ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਾਨਸਾ ਜ਼ਿਲ੍ਹੇ ਦੇ ਪਿੰਡ ਗੋਬਿੰਦਪੁਰਾ ਦੇ ਆ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਇੱਕ ਕਿਸਾਨ ਦੇ ਘਰ ਦੇ ਵਿੱਚ ਦਿਨ ਦਿਹਾੜੇ ਅਣਪਛਾਤੇ ਨੌਜਵਾਨਾਂ ਨੇ ਤਾਲੇ ਤੋੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ, ਜਿਸ ਦੇ ਵਿੱਚ 18 ਤੋਲੇ ਸੋਨਾ ਤੇ 10,000 ਨਕਦੀ ਸ਼ਾਮਲ ਹੈ। ਚੋਰ ਇਹਨਾਂ ਦੇ ਹੱਥ ਸਾਫ਼ ਕਰਕੇ ਫਰਾਰ ਹੋ ਜਾਂਦੇ ਨੇ। ਦੱਸਦੇ ਕਿ ਘਰ ਦੇ ਮੈਂਬਰ ਇੱਕ ਧਾਰਮਿਕ ਥਾਂ ਤੇ ਮੱਥਾ ਟੇਕਣ ਗਏ ਹੋਏ ਸਨ। ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਜੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਚੋਰ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ। 10,000 ਦੀ ਨਕਦੀ ਤੇ 18 ਤੋਲੇ ਸੋਨਾ ਲੈ ਕੇ ਫਰਾਰ ਹੋ ਜਾਂਦੇ ਨੇ। ਦਿਨ ਦਿਹਾੜੇ ਅਜਿਹੀਆਂ ਘਟਨਾ ਹੋ ਰਹੀਆਂ ਨੇ ਅਤੇ ਸ਼ਹਿਰ ਇਸ ਦੇ ਨਾਲ ਕਾਫੀ ਖੌਫ ਦੇ ਵਿੱਚ ਹੈ, ਕਾਫੀ ਡਰ ਦੇ ਵਿੱਚ ਨੇ ਲੋਕ ਕਿ ਅਸੀਂ ਹੁਣ ਕਿਤੇ ਮੱਥਾ ਟੇਕਣ ਤੱਕ ਨਹੀਂ ਜਾ ਸਕਦੇ। ਘਰ ਨੂੰ ਕੱਲਾ ਛੱਡ ਕੇ ਜਾਂਦੇ ਆ ਤਾਂ ਘਰ ਤੇ ਚੋਰ ਹੱਥ ਸਾਫ਼ ਕਰ ਜਾਂਦੇ ਨੇ। ਇਹ ਖਬਰ ਮਾਨਸਾ ਦੇ ਜ਼ਿਲ੍ਹੇ ਪਿੰਡ ਗੋਬਿੰਦਪੁਰਾ ਤੋਂ ਸਾਹਮਣੇ ਆਈ ਹੈ।
ਘਟਨਾ ਵਾਪਰੀ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਗੋਬਿੰਦਪੁਰਾ। ਅਸੀਂ ਆਪਣੇ ਘਰੋਂ 11:30, 11:15 ਵਜੇ ਜੀ ਜਿੰਦਾ ਲਾ ਕੇ ਆਪਣੀ ਸਿਸਟਰ ਕਲਾਣੇ ਆ ਜੀ, ਉਹਦੇ ਕੋਲੇ ਗਏ ਸੀ, ਉਹਦਾ ਆਪਰੇਸ਼ਨ ਹੋਇਆ, ਪਤਾ ਲੈਣ ਜੀ। ਅਤੇ ਸਾਨੂੰ ਮੇਰੇ ਡੈਡੀ ਨੂੰ ਸਾਡੀ ਚੱਕੀ ਹੈ ਜੀ ਇੱਥੇ, ਚੱਕੀ 'ਤੇ ਛੱਡ ਗਏ, ਚਾਬੀਆਂ ਜਿੰਦਾ ਲਾ ਕੇ ਉਹਨੂੰ ਫੜਾ ਗਏ। ਜਦੋਂ ਮੇਰਾ ਡੈਡੀ 1:15 ਵਜੇ ਜੀ ਘਰੇ ਆਇਆ ਚਾਹ ਪੀਣ, ਉਹਨੇ ਆ ਕੇ ਦੇਖਿਆ ਤਾਂ ਸਾਡਾ ਬਾਹਰ ਅੰਦਰੋਂ ਵੀ ਲੱਗਿਆ ਪਿਆ ਸੀਗਾ ਜੀ। ਉਹ ਮੇਰੇ ਤਾਏ ਕੇ ਕੋਠੇ ਉੱਤੋਂ ਦੀ ਚੜ੍ਹ ਕੇ ਜੀ ਜਦੋਂ ਘਰੇ ਆਇਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀਗਾ ਜੀ। ਉਹਨਾਂ ਨੇ ਸਾਨੂੰ ਇਤਲਾਹ ਦਿੱਤੀ ਵੀ ਐਂ ਕਰਕੇ ਆਪਣੇ ਘਰੇ ਚੋਰੀ ਹੋ ਗਈ, ਸਾਡਾ ਸਾਰਾ ਸਮਾਨ ਲੈ ਗਏ ਜੀ। ਕਰੀਬ 17-18 ਤੋਲੇ ਸੋਨਾ ਜੀ, 2, 3, 5-6 ਤੋਲੇ ਚਾਂਦੀ ਹੈ ਜੀ।
ਕਿੰਨੇ ਕੁ ਦਾ ਨੁਕਸਾਨ ਮੰਨਦੇ?
ਸਾਡਾ ਹੋਊਗਾ ਜੀ 17-18 ਲੱਖ ਦਾ ਤਕਰੀਬ ਜੀ। ਅਸੀਂ ਫਿਰ ਉਦੋਂ ਬਾਅਦ ਬਰੇਟੇ ਥਾਣੇ ਨੂੰ ਇਤਲਾਹ ਦਿੱਤੀ ਜੀ, ਹੁਣ ਰਪਟ ਕਰਾਈ ਹੈਗੀ। ਬਾਕੀ ਦੇਖੋ, ਸਾਡਾ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਰਿਕਵਰੀ ਹੋਣੀ ਚਾਹੀਦੀ ਹੈ। ਸਾਡੇ ਪਹਿਲਾਂ ਵੀ 2008 'ਚ ਜੀ ਚੋਰੀ ਹੋਈ ਹੋਈ ਹੈ, ਦੋ ਵਾਰੀ ਸਾਡੇ ਵਾਕਾ ਹੋ ਗਿਆ।
ਕਿਸ ਤੇ ਸ਼ੱਕ ਹੈ ਜੀ ਕੋਈ?
ਸ਼ੱਕ ਸਾਨੂੰ ਕਿਸੇ ਤੇ ਨਹੀਂ ਹੈ ਜੀ।
ਹਾਂਜੀ।
ਮੈਂ ਤਰਸੇਮ ਸਿੰਘ, BKU Sidhupur ਦਾ ਜ਼ਿਲ੍ਹਾ ਆਗੂ ਆ। ਇਹ ਸਾਡੇ ਜੋ ਗੁਰਵਿੰਦਰ ਸਿੰਘ ਦੇ ਘਰ ਕੱਲ੍ਹ ਚੋਰੀ ਹੋਈ ਹੈ। ਇਹ ਤਕਰੀਬਨ 11 ਕੁ ਵਜੇ ਆਪਣੇ ਗੇਟ ਨੂੰ ਜਿੰਦਾ ਲਾ ਕੇ, ਆਪਣੇ ਪਿਤਾ ਨੂੰ ਚੱਕੀ ਤੇ ਚਾਬੀਆਂ ਫੜਾ ਕੇ, ਕਲਾਣੇ ਮੇਲਾ ਵੀ ਸੀ ਤੇ ਉੱਥੇ ਇਹਨਾਂ ਦੀ ਸਿਸਟਰ ਆ, ਉੱਥੇ ਗਏ ਸੀ। ਉਸ ਤੋਂ ਬਾਅਦ ਚੋਰਾਂ ਨੇ ਕੰਧ ਟੱਪ ਕੇ ਇਹਨਾਂ ਦਾ ਤਕਰੀਬਨ 17-18 ਤੋਲੇ ਸੋਨਾ ਤੇ ਕੁਛ ਚਾਂਦੀ, ਕੁਛ ਨਗਦ ਰੁਪਈਏ ਤੇ ਜੋ ਗਰੀਬ ਕਿਸਾਨ ਦਾ ਨੁਕਸਾਨ ਹੋਇਆ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਸ ਪਰਿਵਾਰ ਨਾਲ ਇਹ ਘਟਨਾ ਦੂਸਰੀ ਵਾਰ ਵਾਪਰੀ ਹੈ। ਪਹਿਲਾਂ 2008 ਦੇ ਵਿੱਚ ਵੀ ਇਸ ਪਰਿਵਾਰ ਦਾ ਨੁਕਸਾਨ ਹੋਇਆ ਸੀ ਤੇ ਹੁਣ ਦੂਸਰੀ ਵਾਰ ਇਸ ਪਰਿਵਾਰ ਨੂੰ ਵੱਡਾ ਘੱਟੋ ਘੱਟ 18-20 ਲੱਖ ਦਾ ਚੋਰੀ ਦਾ ਜੋ ਨੁਕਸਾਨ ਹੈ, ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਕਿ ਜ਼ਿੰਮੇਵਾਰੀ ਸਮਝ ਕੇ ਇਸ ਪਰਿਵਾਰ ਦਾ ਹੋਇਆ ਨੁਕਸਾਨ ਆ ਜੋ, ਇਸ ਚੋਰੀ ਦੀ ਜਲਦੀ ਤੋਂ ਜਲਦੀ ਰਿਕਵਰੀ ਕਰਾਈ ਜਾਵੇ। ਨਹੀਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ BKU Sidhupur ਕੰਨੀਓ ਅਸੀਂ ਜੋ ਵੀ ਐਕਸ਼ਨ ਹੋਊਗਾ ਉਹ ਕਰਾਂਗੇ, ਪਰ ਅਸੀਂ ਇਸ ਪਿੰਡ ਦੇ ਵਿੱਚ ਜੋ ਚੋਰੀ ਹੋਈ ਆ, ਇਸ ਨੂੰ ਬਰਾਮਦ ਕਰਾ ਕੇ ਰਹਾਂਗੇ।
ਜਿਹੜੀ ਗੋਬਿੰਦਪੁਰਾ ਦੇ ਵਿੱਚ ਚੋਰੀ ਦੀ ਘਟਨਾ ਵਾਪਰੀ ਹੈ ਜੀ, ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਤੇ ਗੁਰਵਿੰਦਰ ਸਿੰਘ ਸਨੋ ਮੇਵਾ ਸਿੰਘ ਵਾਸੀ ਗੋਬਿੰਦਪੁਰਾ ਨੇ ਸਾਡੇ ਪਾਸ ਬਿਆਨ ਲਿਖਾਇਆ ਵੀ ਉਹ ਫਲਾਣੇ ਮੇਲੇ ਤੇ ਸਾਰਾ ਪਰਿਵਾਰ ਗਿਆ ਸੀ, ਘਰ ਨੂੰ ਤਾਲਾ ਲਾ ਕੇ ਗਏ ਸੀਗੇ। ਉੱਥੋਂ ਦੋ ਅਣਪਛਾਤੇ ਵਿਅਕਤੀ, ਉਹ ਤਾਂ ਦੱਸ ਰਿਹਾ, ਪਰ ਹਜੇ ਤਾਈਂ ਮਤਲਬ ਦੂਸਰੇ ਆਸੇ ਪਾਸੇ ਤੇ ਪੁੱਛਗਿੱਛ ਕਰ ਰਹੇ ਆ ਤੇ ਕੈਮਰਿਆਂ ਤੋਂ ਪੜਤਾਲ ਕਰ ਰਹੇ ਆ, ਤੇ ਜਿਹੜਾ ਵੀ ਕੋਈ ਗੱਲ ਸਾਹਮਣੇ ਆਊਗੀ ਉਹ ਪੜਤਾਲ ਤੋਂ ਬਾਅਦ ਬਣਦੀ ਕਾਰਵਾਈ ਅਮਲ ਚ ਕਿਹੜਾ ਇਹਨਾਂ ਦੇ ਖਿਲਾਫ, ਨਾਮਲੂਮ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕਰਤਾ।
ਪੱਤਰਕਾਰ ਬਿੱਟੂ ਬੁਢਲਾਡਾ ਦੀ ਰਿਪੋਰਟ, Ludhiana live.